ਮੋਹਾਲੀ ਅਦਾਲਤ 'ਚ ਪੇਸ਼ੀ ਤੋਂ ਬਾਅਦ ਮੋਹਾਲੀ ਅਦਾਲਤ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਭਾਰੀ ਸੁਰੱਖਿਆ ਫੋਰਸ ਦੇ ਅਧੀਨ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਲੈ ਕੇ ਪਹੁੰਚੀ ਹੈ, ਜਿੱਥੇ ਪਹਿਲਾਂ ਤੋਂ ਹੀ ਮੌਜੂਦ ਅਕਾਲੀ ਵਰਕਰਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਹੰਗਾਮਾ ਕੀਤਾ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ ਤੇ ਇਸ ਤੋਂ ਇਲਾਵਾ ਇੱਕ ਟਕਰਾਅ ਦੀ ਸਥਿਤੀ ਬਣਦੀ ਵੀ ਦਿਖਾਈ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਸਮੇਂ ਪੁਲਿਸ ਵੱਲੋਂ ਚਾਰੋਂ ਪਾਸੇ ਜਿਹੜਾ ਨੇ ਸਖਤ ਸੁਰੱਖਿਆ ਦੇ ਪ੍ਰਬੰਧ ਜਿਹੜਾ ਕਰਕੇ ਰੱਖੇ ਹੋਏ ਸੀ। ਕਿਸੇ ਵੀ ਤਰੀਕੇ ਦੇ ਨਾਲ ਮੀਡੀਆ ਨੂੰ ਜਾਂ ਫਿਰ ਆਮ ਲੋਕਾਂ ਨੂੰ ਉੱਥੇ ਐਂਟਰੀ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਸੀ। ਇਹ ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਘਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਤਾਂ ਇਸ ਸਭ ਦੇ ਦਰਮਿਆਨ ਇਹ ਵੀ ਗੱਲ ਕਰਦੀ ਹੈ ਪੰਜਾਬ ਪੁਲਿਸ ਜ਼ਿਕਰ ਆਈ ਸੀ ਕਿ ਜੇਕਰ ਕਿਸੇ ਵੀ ਵਿਅਕਤੀ ਦੇ ਵੱਲੋਂ ਜਾਂ ਫਿਰ ਕਿਸੇ ਮੀਡੀਆ ਅਦਾਰੇ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਕਾਫਲੇ ਦੇ ਵਿੱਚ ਗੱਡੀ ਲਗਾਈ ਜਾਂਦੀ ਹੈ ਜਾਂ ਫਿਰ ਪਿੱਛੋਂ ਫੋਲੋ ਕੀਤਾ ਜਾਂਦਾ ਹੈ ਜਾਂ ਫਿਰ ਕਿਸੇ ਵੀ ਅਕਾਲੀ ਵਰਕਰ ਦੇ ਵੱਲੋਂ ਇਹ ਹਰਕਤ ਕੀਤੀ ਜਾਂਦੀ ਹੈ ਤਾਂ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਤੇ ਇਸ ਸਭ ਦੇ ਦਰਮਿਆਨ ਦੇਖਣ ਨੂੰ ਵੀ ਮਿਲਿਆ ਕਿ ਪੁਲਿਸ ਦੇ ਵੱਲੋਂ ਚੱਪੇ ਚੱਪੇ ਤੇ ਭਾਰੀ ਸੁਰੱਖਿਆ ਦੇ ਪ੍ਰਬੰਧ ਜਿਹੜਾ ਨੇ ਉਹ ਕੀਤੇ ਗਏ ਸੀ। ਤੇ ਇਸ ਸਭ ਦੇ ਦਰਮਿਆਨ ਬਿਕਰਮ ਸਿੰਘ ਮਜੀਠੀਆ ਨੂੰ ਭਾਰੀ ਸੁਰੱਖਿਆ ਫੋਰਸ ਦੇ ਨਾਲ ਨਾਭਾ ਦੀ ਜੇਲ੍ਹ ਦੇ ਵਿੱਚ ਲਿਆਂਦਾ ਗਿਆ, ਜਿੱਥੇ ਅਕਾਲੀ ਵਰਕਰ ਪਹਿਲਾਂ ਤੋਂ ਮੌਜੂਦ ਸੀ। ਅਕਾਲੀ ਵਰਕਰਾਂ ਦੇ ਵੱਲੋਂ ਜਿੱਥੇ ਨਾਅਰੇਬਾਜ਼ੀ ਕੀਤੀ ਗਈ ਤੇ ਉੱਥੇ ਇਲਜ਼ਾਮ ਲਗਾਏ ਗਏ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫਲਾ ਵੱਡੀ ਕਾਰਾਂ ਦਾ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇਸ ਕਾਫਲੇ ਦੇ ਤਹਿਤ ਜਿਹੜਾ ਨੇ ਨਾਭਾ ਦੀ ਜੇਲ੍ਹ ਦੇ ਵਿੱਚ ਪਹੁੰਚੇ ਨੇ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਅੰਦਰ ਲੈ ਕੇ ਗਏ ਨੇ ਤੇ ਕਿਸੇ ਵੀ ਵਰਕਰ ਦੇ ਨਾਲ ਮੁਲਾਕਾਤ ਕਰਨ ਵੀ ਨਹੀਂ ਦਿੱਤੀ ਗਈ। ਤਾਂ ਵਰਕਰਾਂ ਦਾ ਕਹਿਣਾ ਹੈ ਕਿ ਜਦੋਂ ਵੀ ਕਿਸੇ ਤਰੀਕੇ ਨਾਲ ਕਿਸੇ ਸਿਆਸੀ ਆਗੂ ਨੂੰ ਜੇਲ੍ਹ ਦੇ ਵਿੱਚ ਲਿਆਇਆ ਜਾਂਦਾ ਹੈ ਤਾਂ ਇੱਕ ਵਾਰ ਵਰਕਰਾਂ ਦੇ ਨਾਲ ਮੁਲਾਕਾਤ ਜ਼ਰੂਰ ਜਿਹੜੀ ਆ ਉਹ ਕਰਨ ਦਿੱਤੀ ਜਾਂਦੀ ਹੈ, ਕੋਈ ਸੁਨੇਹਾ ਜਿਹੜਾ ਜ਼ਰੂਰ ਦੇਣ ਦਿੱਤਾ ਜਾਂਦਾ, ਪਰ ਨਹੀਂ ਦੇਣ ਦਿੱਤਾ ਗਿਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਕਾਲੀ ਵਰਕਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਅਸੀਂ ਤਾਂ ਹੈਰਾਨ ਆ ਭਗਵੰਤ ਮਾਨ ਦੇ ਸਰਕਾਰ ਤੋਂ, ਭਗਵੰਤ ਮਾਨ ਦੇ ਅਫਸਰਾਂ ਤੋਂ, ਕਿ ਭਗਵੰਤ ਮਾਨ ਇੰਨੇ ਡਰ ਚੁੱਕੇ ਨੇ, ਭਗਵੰਤ ਮਾਨ ਦੀ ਸਰਕਾਰ ਇੰਨੀ ਡਰ ਚੁੱਕੀ ਹੈ ਕਿ ਬਿਕਰਮ ਜੀ ਜਿਹੜੇ ਕਿ ਇਸ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨੇ ਆਉਣਾ ਸੀਗਾ ਤੇ ਅਸੀਂ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਇੱਥੇ ਆਏ ਸੀਗੇ ਕਿ ਅਸੀਂ ਉਹਨਾਂ ਨੂੰ ਸਾਹਮਣੇ ਮਿਲਾਂਗੇ। ਸੋ ਮਿਲ ਕੇ ਜਦੋਂ ਜੇਲ੍ਹ 'ਚ, ਕਿਉਂਕਿ ਕੋਈ ਵੀ ਵਿਅਕਤੀ ਜਦੋਂ ਜੇਲ੍ਹ 'ਚ ਆਉਂਦਾ ਤਾਂ ਉਹਦੇ ਜਿਹੜੇ ਸਮਰਥਕ ਨੇ ਉਹ ਜੇਲ੍ਹ ਦੇ ਸਾਹਮਣੇ ਆ ਕੇ ਖੜ ਕੇ ਮਿਲ ਲੈਂਦੇ ਨੇ। ਸੋ ਅੱਜ ਮੈਨੂੰ ਲੱਗਦਾ ਕਿ ਸਰਕਾਰ ਡਰ ਚੁੱਕੀ ਹੈ, ਸਰਕਾਰ ਦੇ ਦਿਮਾਗ ਦੇ ਵਿੱਚ ਇਹ ਨਕਸ਼ਾ ਬੈਠ ਚੁੱਕਿਆ ਕਿ ਅਕਾਲੀ ਦਲ ਦੇ ਵਰਕਰ ਜਿਹੜੇ ਲੀਡਰ ਨੇ ਉਹਨਾਂ ਤੋਂ ਇਹਨਾਂ ਨੂੰ ਡਰ ਬਣ ਚੁੱਕਿਆ। ਕਿਉਂਕਿ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਬਿਕਰਮ ਸਿੰਘ ਉਹ ਚੀਜ਼ ਹੈ ਜਿਹੜੀ ਕਦੇ ਦਬਣੀ ਨਹੀਂ। ਬਿਕਰਮ ਸਿੰਘ ਤੋਂ ਜੋ ਇਹ ਕਹਿੰਦੇ ਸੀ ਕਿ ਅਸੀਂ ਆਹ ਕੁਝ ਫੜ ਲਿਆ, ਆਹ ਕੁਝ ਕਰ ਲਿਆ, ਉਹ ਕੋਈ ਵੀ ਚੀਜ਼ ਇਹਨਾਂ ਤੋਂ ਮਿਲ ਨਹੀਂ ਸਕੀ। ਸੋ ਮੈਂ ਇਹ ਮਹਿਸੂਸ ਕਰ ਰਿਹਾ ਕਿ ਆਹ ਜਿਹੜੀ ਛਾਉਣੀ ਬਣਾਤੀ ਆ ਇਸ ਤਰ੍ਹਾਂ ਜੇ ਕੋਈ ਵੱਡੇ ਤੋਂ ਵੱਡਾ ਸਮਗਲਰ, ਵੱਡੇ ਤੋਂ ਵੱਡਾ ਅੱਤਵਾਦੀ ਵੀ ਲਿਆਂਦਾ ਜਾਵੇ ਤਾਂ ਇਦਾਂ ਛਾਉਣੀ ਨਹੀਂ ਬਣਾਈ ਜਾਂਦੀ। ਇੱਥੇ ਆਮ ਪਬਲਿਕ ਨੂੰ ਵੀ ਹੈਰਾਨ ਕੀਤਾ ਜਾ ਰਿਹਾ। ਇਸ ਸੜਕ ਦੇ ਉੱਪਰ ਸਵੇਰ ਤੋਂ ਇਹਨਾਂ ਨੇ ਜਾਮ ਲਾਇਆ ਹੋਇਆ। ਸੋ ਅਸੀਂ ਅ, ਉਹਨਾਂ ਨੂੰ ਦੇਖਣ ਵਾਸਤੇ ਆਏ ਸੀਗੇ ਤੇ ਮਿਲਣ ਵਾਸਤੇ ਆਏ ਸੀਗੇ।
ਇਹ ਨਾ ਜੀ ਇੰਟੈਲੀਜੈਂਸ ਦੀ ਜਿਹੜੀ ਇਹ ਇੱਕ ਮੁ- ਮੁਹਿੰਮ ਚਲਾਈ ਹੋਈ ਹੈ ਵੀ ਪੰਜਾਬ ਨੂੰ ਲੀਡਰਲੈਸ ਕਰਨ ਦੀ। ਜਿਵੇਂ ਹਰਿਆਣਾ ਤੇ ਹਿਮਾਚਲ 'ਚ ਜਿਹਨੂੰ ਚਾਹੁੰਦੇ ਨੇ ਸੀਐਮ ਬਣਾ ਦਿੰਦੇ ਨੇ, ਉਹੀ ਕੰਮ ਕਰ ਰਹੇ ਨੇ। ਪਹਿਲਾਂ ਕੈਪਟਨ ਅਮਰਿੰਦਰ ਨੂੰ, ਬਾਦਲ ਸਾਹਿਬ ਨੂੰ ਤੇ ਮਜੀਠੀਆ ਜੀ ਨੂੰ।
My move to Canada.